ਬਾਕੀ ਪਿੱਛੇ ਹੋਈ ਚਲੋ।
ਗਾਰਡ ਬਗਲ ਛੱਤ ਗਾਰਡ ਵਿਸੇ।
ਹਦਾਇਤਾਂ ਦਿੱਤੀਆਂ ਜਾਣਗੀਆਂ ਤੇ ਮੈਂ ਸਰ ਨੂੰ ਯਕੀਨ ਦਿਲਾਨਾ ਕਿ ਜ਼ਿਲ੍ਹੇ ਮੋਗੇ ਦੇ ਵਿੱਚ ਪਹਿਲਾਂ ਵੀ ਅਸੀਂ ਪੂਰੀ ਤਨਦੇਹੀ ਦੇ ਨਾਲ ਕੰਮ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਸਰਕਾਰ ਦਾ ਟੀਚਾ ਹੈਗਾ ਕਿ ਪੂਰੇ ਪੰਜਾਬ ਨੂੰ ਨਸ਼ਿਆਂ
ਜੋ ਪੰਜਾਬ ਸਰਕਾਰ ਦਾ ਇੱਕ ਸਭ ਤੋਂ ਇੰਪੋਰਟੈਂਟ ਟਾਸਕ ਹੈ, ਜਿਹਦੇ ਤਹਿਤ ਅੱਜ ਆਪਾਂ ਸਾਰੇ ਜਣੇ ਇਕੱਤਰਿਤ ਹੋਏ। ਮੇਰੇ ਨਾਲ ਸਾਡੇ ਪਰਮ ਸਤਿਕਾਰ ਤੋਂ ਪਹਿਲਾਂ ਅੱਜ ਉਰੇ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਮੋਗਾ ਵਿਖੇ ਪਹੁੰਚਣ ਤੇ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਦਾ ਫਲੈਗਸ਼ਿਪ ਪ੍ਰੋਗਰਾਮ, ਜੋ ਸਭ ਤੋਂ ਵੱਡਾ ਪ੍ਰੋਗਰਾਮ ਹੈ ਯੁੱਧ ਨਸ਼ਿਆਂ ਵਿਰੁੱਧ, ਉਹ ਚੱਲ ਰਿਹਾ ਹੈ, ਜਿਹੜਾ ਕਿ ਆਮ ਆਦਮੀ ਪਾਰਟੀ ਦੇ ਸੰਯੋਜਕ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਇੱਕ ਪ੍ਰੋਮਿਸ ਸੀਗਾ ਪੰਜਾਬ ਤੇ ਪੰਜਾਬੀਆਂ ਦੇ ਨਾਲ ਕਿ ਅਸੀਂ ਪੰਜਾਬ ਨੂੰ ਟੋਟਲ ਡਰੱਗ ਫ੍ਰੀ ਸਟੇਟ ਬਣਾ ਕੇ ਛੱਡਾਂਗੇ, ਉਹਦੇ ਤਹਿਤ ਇਹ ਬਹੁਤ ਵੱਡਾ ਜੋ ਇੱਕ ਫਲੈਗਸ਼ਿਪ ਪ੍ਰੋਗਰਾਮ ਚੱਲ ਰਿਹਾ, ਜਿਹਦੇ ਤਹਿਤ ਅੱਜ ਅਸੀਂ ਜ਼ਿਲ੍ਹਾ ਮੋਗਾ ਵਿਖੇ ਮੈਂ ਪਹੁੰਚੇ ਹਾਂ। ਇਹ ਡਿਸਟ੍ਰਿਕਟ ਜਿਹੜਾ ਹੈ, ਇਹ ਬਤੌਰ ਮਿਨਿਸਟਰ ਦੀ ਤੌਰ ਤੇ ਇਹ ਮੈਂ ਸੁਪਰਵਾਈਜ਼ ਕਰ ਰਿਹਾ। ਸੋ ਮੈਂ ਇਹਦੇ 'ਚ ਤੁਹਾਨੂੰ ਕੁਝ ਬਹੁਤ ਇੰਪੋਰਟੈਂਟ ਫੈਕਟਸ ਐਂਡ ਫਿਗਰਸ ਦੱਸਣੇ ਚਾਹੁੰਦਾ। ਜਿਹੜੀ ਸਾਡੀ ਇਹ ਮੁਹਿੰਮ 1/3/2025 ਤੋਂ ਚੱਲੀ ਹੈ, ਅੱਜ ਅਸੀਂ 16 ਤਰੀਕ 'ਚ ਬੈਠੇ ਹਾਂ, 16/3/2025 'ਚ, ਨਾ ਸੌਰੀ, 18 ਚ ਬੈਠੇ ਆ। 16/3/2025 ਤੱਕ ਦਾ ਮੈਂ ਤੁਹਾਨੂੰ ਆંકੜਾ ਦੱਸਣ ਲੱਗਿਆ ਜਿਹਦੇ ਵਿੱਚ ਕੀ ਹੈ ਕਿ ਜਿੰਨੀਆਂ ਹੁਣ ਤੱਕ ਇਹਦੇ ਚ ਟੋਟਲ FIRs registered ਹੋਈਆਂ, 1651 FIR registered ਹੋਈਆਂ, ਜਿਹਦੇ ਚੋਂ ਨੰਬਰ ਆਫ ਪਰਸਨ ਅਰੈਸਟਡ ਹੋਏ ਨੇ 2575 ਬੰਦੇ ਅਸੀਂ ਇਸ ਡਰੱਗ ਕੇਸ ਦੇ ਵਿੱਚ ਹੁਣ ਤੱਕ ਅਰੈਸਟ ਕੀਤੇ ਨੇ। ਜਿਹੜੀ ਹੈਰੋਇਨ ਦੀ ਬਰਾਮਦਗੀ ਹੋਈ ਹੈ, 95 ਕਿਲੋ 264 ਗ੍ਰਾਮ ਦੀ ਬਰਾਮਦਗੀ ਹੈਰੋਇਨ ਦੀ ਹੋਈ ਹੈ। ਪੋਪੀ ਹਸਕ ਦੀ 1128 ਕਿਲੋ 806 ਗ੍ਰਾਮ ਦੀ ਹੋਈ ਹੈ। ਓਪੀਅਮ ਦੀ 52 ਕਿਲੋ 316 ਗ੍ਰਾਮ ਦੀ ਹੋਈ ਹੈ। ਗਾਂਜਾ ਦੀ 16 ਕਿਲੋ 790 ਗ੍ਰਾਮ ਦੀ ਹੋਈ ਹੈ। ਚਰਸ ਦੀ 4 ਕਿਲੋ 632 ਗ੍ਰਾਮ ਹੋਈ ਹੈ। ਜਿਹੜੇ ਟੈਬਲੇਟ, ਕੈਪਸੂਲ ਤੇ ਪਿਲਸ ਨੇ, 7,25,666 ਦੀ ਰਿਕਵਰੀ ਹੋਈ ਹੈ। ਲਾਹਣ ਦੀ 1733 ਲੀਟਰ ਦੀ ਹੋਈ ਹੈ। ਡਰੱਗ ਮਨੀ ਜਿਹੜਾ ਅਸੀਂ ਜ਼ਬਤ ਕੀਤਾ 64,26,030 ਰੁਪਏ ਔਰ ਜਿਹੜਾ ਇਲਿਸਿਟ ਲੀਕਰ ਹੈ, 498 ਬੋਟਲਸ ਜ਼ਬਤ ਕੀਤੀਆਂ ਨੇ। ਟੋਟਲ ਇੰਜੈਕਸ਼ਨਸ 279 ਇੰਜੈਕਸ਼ਨਸ ਕੀਤੇ ਨੇ। ਇਹ ਇੰਟੌਕਸੀਕੈਂਟ ਪਾਊਡਰ 6 ਕਿਲੋ 204 ਗ੍ਰਾਮ, ਐਕਟਿਵਾ ਮੋਟਰਸਾਈਕਲ ਜਿਹੜੇ ਇਹਦੇ ਚ ਯੂਜ਼ ਹੁੰਦੇ ਸੀ 22 ਜ਼ਬਤ ਕੀਤੇ ਨੇ। ਮੋਬਾਈਲ ਫੋਨ 8 ਜ਼ਬਤ ਕੀਤੇ ਨੇ। ਜਿਹੜੀਆਂ ਕਾਰਸ ਨੇ ਜਿਹੜੀਆਂ ਇਹਦੇ ਚ ਯੂਜ਼ ਕਰ ਰਹੇ ਸੀ ਡਰੱਗ ਪੈਡਲਰਸ, 4 4 ਜਾਣੀ ਕਿ ਸੀਲ ਕੀਤੀਆਂ ਨੇ। ਜਿਹੜੇ ਪਿਸਟਲਸ ਯੂਜ਼ ਹੁੰਦੇ ਸੀ, 12 ਪਿਸਟਲਸ ਔਰ ਜਿਹੜੇ ਜਿੰਦਾ ਕਾਰਤੂਸ 4 ਤੇ ਜਿਹੜੇ ਗੋਲਡ ਦੀ ਇਹਨਾਂ ਤੋਂ ਰਿਕਵਰੀ ਹੋਈ ਹੈ 406 403 ਗ੍ਰਾਮ, ਜਿਹਦੇ ਚ ਦੋ ਚੇਨਾਂ ਤੇ ਇੱਕ ਹਾਰ ਦੀ ਬਰਾਮਦਗੀ ਹੋਈ ਹੈ। ਜਿਹੜੀ ਚਾਂਦੀ ਹੈ ਸਿਲਵਰ 1 ਕਿਲੋ 200 ਗ੍ਰਾਮ ਤੇ ਚਰਸ ਹੈ ਜਿਹੜੀ ਉਹ 700 ਗ੍ਰਾਮ, ਆਈਸ ਹੈ ਜਿਹੜੀ 1 ਕਿਲੋ 10 ਗ੍ਰਾਮ ਤੇ ਜਿਹੜੇ ਪੀਓ ਭਗੌੜੇ ਸੀ ਉਹਨਾਂ ਦੀ ਦੁਆਰਤੀ ਅਰੈਸਟ ਜਿਹੜੇ ਕੀਤੇ ਗਏ ਨੇ ਲੱਭ ਕੇ 7 ਬੰਦੇ ਤੇ ਜਿਹੜੇ ਪ੍ਰੀਵੈਂਟਿਵ ਐਕਸ਼ਨ ਅਸੀਂ ਲਿੱਤਾ ਹੈ, ਉਹਦੇ ਚ 27 ਬੰਦੇ ਅਸੀਂ ਜਿਹੜੇ ਪ੍ਰੀਵੈਂਟਿਵ ਐਕਸ਼ਨ ਦੇ ਅਗੇਂਸਟ, ਇਹਨਾਂ 'ਚ ਫੜੇ ਨੇ ਤੇ ਨਾਲ ਇਲੈਕਟ੍ਰਿਕ ਕੰਡੇ ਜਿਹਦੇ ਤੇ ਵੇਟ ਕਰਦੇ ਸੀ, ਦੋ ਕੰਡਿਆਂ ਦੀ ਰਿਕਵਰੀ ਕੀਤੀ ਹੈ। ਸਿਲਵਰ ਫੋਇਲ 4, ਸਮੈਕ 110 ਗ੍ਰਾਮ ਤੇ ਗ੍ਰੀਨ ਪਲਾਂਟ 10 ਕਿਲੋ। ਇਸ ਦੇ ਨਾਲ ਅਸੀਂ ਟ੍ਰੈਫਿਕ ਚਲਾਨ ਜਿਹੜੇ ਕੀਤੇ ਨੇ, 5689 ਟ੍ਰੈਫਿਕ ਚਲਾਨ ਕੀਤੇ ਨੇ। ਵਹੀਕਲ ਜਿਹੜੇ ਅਸੀਂ ਚੈਕਿੰਗ ਕੀਤੇ ਨੇ, 1556 ਵਹੀਕਲਾਂ ਦੀ 16 ਤਰੀਕ ਤੱਕ ਇਹ ਜਿਹੜਾ ਡੇਟਾ ਮੈਂ ਤੁਹਾਨੂੰ ਦੇ ਰਿਹਾ, ਉਹਦੇ 'ਚ ਅਸੀਂ 1556 ਵਹੀਕਲ ਚੈੱਕ ਕੀਤੇ ਨੇ। ਵਹੀਕਲ ਇੰਪਾਊਂਡ ਕੀਤੇ ਨੇ ਜਿਨ੍ਹਾਂ 'ਚ ਕੋਈ ਨਾ ਕੋਈ ਗਲਤੀ ਪਾਈ ਗਈ ਹੈ, 69 ਅਸੀਂ ਵਹੀਕਲ ਇੰਪਾਊਂਡ ਕੀਤੇ ਨੇ। ਜਿਹੜੇ ਸਸਪੀਸ਼ੀਅਸ ਪਰਸਨ ਚੈੱਕ ਕੀਤੇ ਨੇ, 3874 ਪਰਸਨ ਦੀ ਸਸਪੀਸ਼ੀਅਸ ਚੈਕਿੰਗ ਹੋਈ ਹੈ। ਇਹਦੇ 'ਚ ਜਿਹੜੇ ਅਸੀਂ ਸਟੂਡੈਂਟਸ ਦੇ ਨਾਲ, ਵਿਦਿਆਰਥੀਆਂ ਦੇ ਨਾਲ ਜਾ ਕੇ ਜਿਹੜੀ ਮੀਟਿੰਗ ਕੀਤੀ ਹੈ ਇਸ ਸੰਬੰਧ ਦੇ ਵਿੱਚ ਜਾਗਰੂਕਤਾ ਕਰਨ ਦੀ, 1028 ਸਟੂਡੈਂਟਸ ਦੇ ਨਾਲ ਸਾਡੇ ਡਿਪਾਰਟਮੈਂਟ ਨੇ ਜਾ ਕੇ ਸੰਪਰਕ ਕੀਤਾ ਹੈ ਔਰ ਟੋਟਲ ਅਸੀਂ 122 ਮੀਟਿੰਗਾਂ 16/3/2025 ਤੱਕ, ਇਹ ਜਿਹੜਾ ਤੁਹਾਨੂੰ ਮੈਂ ਡੇਟਾ ਦੇ ਰਿਹਾ। ਇਸ ਦੇ ਨਾਲ ਨਾਲ ਅੱਜ ਅਸੀਂ ਉਰੇ ਡਿਸਟ੍ਰਿਕਟ ਮੋਗਾ ਦੇ ਵਿੱਚ ਬੈਠੇ ਹਾਂ। ਮੇਰੇ ਨਾਲ ਸਾਡੇ ਸਤਿਕਾਰਯੋਗ ਐਮਐਲਏ ਸਾਹਿਬਾਨ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ ਸਾਹਿਬ, ਦਵਿੰਦਰਜੀਤ ਸਿੰਘ ਜੀ ਲਾਡੀ ਢੋਸ, ਅਮਨਦੀਪ ਕੌਰ ਅਰੋੜਾ ਜੀ, ਮਨਜੀਤ ਸਿੰਘ ਜੀ ਬਿਲਾਸਪੁਰ ਸਾਹਿਬ ਬੈਠੇ ਨੇ। ਜਿੱਥੇ ਤੱਕ ਡਿਸਟ੍ਰਿਕਟ ਮੋਗਾ ਦੀ ਗੱਲ ਕਰੀਏ ਤਾਂ ਮੋਗਾ ਦੇ ਵਿੱਚ ਡਿਪਟੀ ਕਮਿਸ਼ਨਰ ਮੋਗਾ ਤੇ ਨਾਲ ਡਿਪਟੀ ਕਮਿਸ਼ਨਰ ਸਾਗਰ ਸੇਤੀਆ ਜੀ ਤੇ ਐਸਐਸਪੀ ਮੋਗਾ ਗਾਂਧੀ ਜੀ, ਇਹਨਾਂ ਨੂੰ ਕਲੀਅਰ ਇੰਸਟਰਕਸ਼ਨਸ ਜਾਰੀ ਕੀਤੀਆਂ ਕਿ ਕੋਈ ਵੀ ਇੱਕ ਵੀ ਕਿਸੇ ਕਿਸਮ ਦਾ ਕੋਈ ਬੰਦਾ ਜਿਹੜਾ ਮੋਗੇ ਜ਼ਿਲ੍ਹੇ ਦੇ ਅੰਦਰ ਕੋਈ ਨਸ਼ੇ ਦਾ ਸੌਦਾਗਰ ਬੈਠਾ ਹੋਵੇ, ਕੋਈ ਨਸ਼ੇ ਦਾ ਵਪਾਰੀ ਬੈਠਾ ਹੋਵੇ, ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ। ਹਾਂ, ਜਿਹੜੇ ਬੱਚੇ ਕੋਈ ਨਸ਼ੇ ਦੇ ਆਦੀ ਹੋ ਚੁੱਕੇ ਨੇ, ਉਹਨਾਂ ਬੱਚਿਆਂ ਨੂੰ ਅਸੀਂ, ਸਾਡੇ ਕੋਲ ਸਾਰਾ ਸਿਸਟਮ ਅਸੀਂ ਅਰੇਂਜ ਕੀਤਾ ਹੈ, ਜਿਹਦੇ ਵਿੱਚ ਓਟ ਕਲੀਨਿਕ, ਜਿਹਦੇ ਵਿੱਚ ਤੁਹਾਡੇ ਜਿਹੜੇ ਰੀਹੈਬਿਲਿਟੇਸ਼ਨ ਸੈਂਟਰ ਨੇ, ਜਿਹਦੇ ਵਿੱਚ ਨਸ਼ਾ ਛਡਾਊ ਕੇਂਦਰ ਨੇ, ਸਾਡੇ ਕੋਲ ਉਹਦੇ ਉੱਥੇ ਪੂਰਾ ਪੁਖਤਾ ਇੰਤਜ਼ਾਮ ਨੇ। ਸਾਡੇ ਕੋਲ ਉੱਥੇ ਦਵਾਈਆਂ ਵੀ ਅਵੇਲੇਬਲ ਨੇ, ਹਰ ਚੀਜ਼ ਸਾਡੇ ਕੋਲ ਅਵੇਲੇਬਲ ਹੈ। ਜਿਹੜੇ ਬੱਚੇ ਤਾਂ ਡਰੱਗ ਦੀ ਦਲਦਲ 'ਚ ਫਸ ਗਏ, ਉਹਨਾਂ ਬੱਚਿਆਂ ਨੂੰ ਇਹਦੇ 'ਚੋਂ ਬਚਾਉਣਾ, ਇਹਨਾਂ ਤੋਂ ਰਿਕਵਰ ਕਰਨਾ, ਰਿਕਵਰ ਕਰਕੇ ਮੁੱਖ ਧਾਰਾ 'ਚ ਲੈ ਕੇ ਆਉਣਾ, ਉਹ ਸਾਡੀ ਸਰਕਾਰ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਪੰਜਾਬ ਸਰਕਾਰ ਦਾ ਸਭ ਤੋਂ ਪਹਿਲਾ ਪ੍ਰੋਰੋਗੇਟਿਵ ਹੈ। ਪਰ ਹਾਂ, ਜਿਨ੍ਹਾਂ ਨੇ ਇਸ ਦਲਦਲ ਦੇ ਵਿੱਚ ਇਹਨਾਂ ਬੱਚਿਆਂ ਨੂੰ ਧਕੇਲਿਆ, ਜਿਹੜੇ ਮਾੜੇ ਅਨਸਰਾਂ ਨੇ ਇਸ ਦੇ ਵਿੱਚ ਪੰਜਾਬ ਦੀ ਜਵਾਨੀ ਨੂੰ ਧੱਕਣ ਦੀ ਕੋਸ਼ਿਸ਼ ਕੀਤੀ ਹੈ, ਉਹ ਕਿਸੇ ਵੀ ਖੁੱਡ 'ਚ ਲੁਕੇ ਬੈਠੇ ਹੋਣ, ਉਹ ਕਿਸੇ ਵੀ ਜਗ੍ਹਾ, ਕਿਸੇ ਪਿੰਡ 'ਚ ਲੁਕੇ ਬੈਠੇ ਹੋਣ, ਕਿਸੇ ਸ਼ਹਿਰ ਦੇ ਕੋਨੇ 'ਚ ਲੁਕੇ ਬੈਠੇ ਹੋਣ, ਉਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਜਾਂ ਤਾਂ ਨਸ਼ੇ ਦਾ ਧੰਦਾ ਛੱਡ ਦਿਓ, ਨਹੀਂ ਫਿਰ ਪੰਜਾਬ ਛੱਡ ਦਿਓ। ਅਦਰਵਾਈਜ਼ ਤੁਸੀਂ ਉਹ ਦਿਨ ਨੂੰ ਪਛਤਾਓਗੇ ਕਿ ਜਿਹੜੇ ਦਿਨ ਤੁਸੀਂ ਇਹ ਸੋਚੋਗੇ ਵੀ ਅਸੀਂ ਕਿਤੇ ਸਰਕਾਰ ਦੀ ਇਹ ਗੱਲ ਮੰਨ ਲਈ ਹੁੰਦੀ। ਸੋ ਜਿੱਥੇ ਤੁਸੀਂ ਦੇਖਿਆ ਹੋਣਾ ਕਿ ਜਿਨ੍ਹਾਂ ਨੇ ਸਾਡੇ ਬੱਚੇ, ਜਿਹੜੇ ਵਿਚਾਰੇ ਪੰਜਾਬ ਦੇ ਬੱਚੇ, ਜਵਾਨ ਬੱਚੇ, ਉਹਨਾਂ ਦੇ ਖੂਨ ਦੇ ਨਾਲ, ਉਹਨਾਂ ਦੀ ਖੂਨ ਦੀ ਸਿਆਹੀ ਦੇ ਨਾਲ ਜਿਹੜੀਆਂ ਰਜਿਸਟਰੀਆਂ ਕਰਾਈਆਂ ਔਰ ਜਿਹੜੇ ਨਜਾਇਜ਼ ਬਿਲਡਿੰਗਾਂ ਬਣਾਈ ਬੈਠੇ ਨੇ, ਖੂਨ ਦੀ ਕਮਾਈ ਦੇ ਨਾਲ ਬਿਲਡਿੰਗਾਂ ਬਣਾਈ ਬੈਠੇ ਨੇ, ਜਿਨ੍ਹਾਂ ਨੇ ਨਜਾਇਜ਼ ਬਿਨਾਂ ਪਾਸ ਕੀਤੇ ਬਿਲਡਿੰਗਾਂ ਬਣਾਈਆਂ, ਸ਼ਾਮਲਾਟ ਤੇ ਕਬਜ਼ੇ ਕਰਕੇ ਬਿਲਡਿੰਗਾਂ ਬਣਾਈਆਂ ਹੋਈਆਂ, ਉਹਦੇ ਤੇ ਸਾਡਾ ਬਲਡੋਜ਼ਰ ਐਕਸ਼ਨ ਵੀ ਚੱਲ ਰਿਹਾ, ਉਹ ਬਖਸ਼ੇ ਨਹੀਂ ਜਾਣਗੇ। ਜਿਨ੍ਹਾਂ ਦੇ ਨਕਸ਼ੇ ਪਾਸ ਨਹੀਂ ਹੋਣਗੇ, ਜਿਹੜੇ ਇਸ ਕਮਾਈ, ਜਿਨ੍ਹਾਂ ਨੇ ਇਹ ਧੰਦੇ ਨਾਲ ਕਮਾਈ ਕੀਤੀ ਹੋਊ, ਜਿਨ੍ਹਾਂ ਨੇ ਜਾਣੀ ਕਿ ਸਾਰੇ ਵਾਇਲੇਟ ਕੀਤੇ ਹੋਣਗੇ, ਆ ਸਾਡੇ ਕੋਲ ਸਾਰਿਆਂ ਦਾ ਡੇਟਾ, ਸਾਡੇ ਕੋਲ ਸਾਰਿਆਂ ਦਾ ਰਿਕਾਰਡ ਹੈ, ਅਸੀਂ ਉਹਨਾਂ ਨੂੰ ਨਹੀਂ ਬਖਸ਼ਾਂਗੇ, ਉਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਦੇਖੋ, ਇਸ ਤਰ੍ਹਾਂ ਦਾ ਡੇਟਾ, ਕਿਉਂਕਿ ਇਹ ਕੋਈ ਕੈਲਕੂਲੇਟਿਵ ਤਾਂ ਹੈ ਨਹੀਂ ਵੀ ਕਿੰਨੇ ਪਰਸੈਂਟ, ਮਤਲਬ ਕਿੰਨੇ ਨੌਜਵਾਨ ਨਸ਼ੇ ਤੇ ਨੇ। ਨਸ਼ੇ ਦੀ ਪ੍ਰੋਬਲਮ ਪੂਰੇ ਪੰਜਾਬ ਦੇ ਅੰਦਰ ਤੁਹਾਨੂੰ ਪਤਾ ਹੈ ਕਿ ਕਿਹੜੀਆਂ ਸਰਕਾਰਾਂ ਲੈ ਕੇ ਆਈਆਂ। ਪੁਰਾਣੇ ਸਮੇਂ ਦੇ ਵਿੱਚ 2007 ਤੋਂ ਲੈ ਕੇ 17 ਤੱਕ ਉਰੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ। ਉਸ ਟਾਈਮ ਦੇ ਵਿੱਚ ਸਭ ਤੋਂ ਵੱਧ ਨਸ਼ੇ ਦਾ ਵਪਾਰ, ਨਸ਼ੇ, ਸਿੰਥੈਟਿਕ ਨਸ਼ਾ ਕਦੇ ਸੋਚਿਆ ਨਹੀਂ ਸੀ ਵੀ ਉਰੇ ਆਊਗਾ। ਸਭ ਤੋਂ ਵੱਧ ਨਸ਼ੇ ਦਾ ਜਿਹੜਾ ਵਪਾਰ ਹੋਇਆ, ਨਸ਼ੇ ਦੀ ਹਨੇਰੀ ਵਗੀ ਹੈ, ਉਸ ਸਰਕਾਰ ਦੇ ਵਿੱਚ ਵਗੀ। ਫਿਰ 17 ਤੋਂ ਲੈ ਕੇ ਜਦੋਂ 22 ਤੱਕ ਦਾ ਟਾਈਮ ਆਇਆ, ਉਧਰੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਤਾਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਮੱਥੇ ਨੂੰ ਗੁਟਕਾ ਸਾਹਿਬ ਲਾ ਕੇ ਤਖਤ ਸ੍ਰੀ ਦਮਦਮਾ ਸਾਹਿਬ ਕੰਨੀ ਨੂੰ ਹੱਥ ਕਰਕੇ ਕਿਹਾ ਸੀ ਕਿ ਮੈਂ 4 ਮਹੀਨੇ ਦੇ ਅੰਦਰ ਨਸ਼ਾ ਖਤਮ ਕਰ ਦੂੰਗਾ। ਪਰ ਉਹਨਾਂ ਨੇ ਵੀ ਉਹ ਸੀਸਮਾ ਫਾਰਮ ਹਾਊਸ ਚੋਂ ਬਾਹਰ ਨਹੀਂ ਨਿਕਲੇ ਔਰ ਨਸ਼ਾ ਖਤਮ ਕੀ ਕਰਨਾ ਸੀ, ਉਹਨਾਂ ਦੇ ਪਾਰਟੀ ਦੇ ਨਾਲ ਸੰਬੰਧ ਰੱਖਦੇ ਲੋਕ, ਨਸ਼ੇ ਦੇ ਸੌਦਾਗਰ, ਉਹ ਰੋਜ਼ ਨਿੱਤ ਨਵੇਂ ਦਿਨ ਕੋਈ ਨਾ ਕੋਈ ਵੱਡਾ ਕਾਰਾ ਕਰਿਆ ਕਰਦੇ ਸੀ। 22 ਤੋਂ ਲੈ ਕੇ ਹੁਣ ਸਾਡੀ ਸਰਕਾਰ ਚੱਲ ਰਹੀ ਹੈ ਔਰ ਅਸੀਂ 22 ਤੋਂ ਲੈ ਕੇ ਹੁਣ ਤੱਕ ਅਸੀਂ ਜੋ ਜੋ ਤੁਹਾਨੂੰ ਡੇਟਾ ਦੇ ਰਹੇ ਹਾਂ, ਇਹ ਫੈਕਟਸ ਐਂਡ ਫਿਗਰਸ ਦੇ ਆਧਾਰ ਤੇ ਡੇਟਾ ਹੈ ਔਰ ਅਸੀਂ ਬਿਲਕੁਲ ਇਹ ਤਹੱਈਆ ਕੀਤਾ ਹੋਇਆ ਕਿ ਪੰਜਾਬ ਦੇ ਅੰਦਰੋਂ ਅਸੀਂ ਇਹ ਨਸ਼ੇ ਦਾ ਜਿਹੜਾ ਸਦਾ ਲਈ ਜੂੜ ਵੱਢ ਦਿਆਂਗੇ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿੱਥੇ ਤੱਕ ਤਾਂ ਤੁਸੀਂ ਮੈਡੀਕਲ ਆਫੀਸਰ ਦੀ ਗੱਲ ਕੀਤੀ ਹੈ, ਸਾਡੇ ਹੈਲਥ ਮਿਨਿਸਟਰ ਬੀਤੇ ਕੁਝ ਦਿਨ ਪਹਿਲਾਂ ਉਹ ਮੋਗੇ ਫੇਰੀ ਤੇ ਆਏ ਸੀ। ਉਹਨਾਂ ਨੇ ਮੋਗੇ ਫੇਰੀ ਦੇ ਉੱਤੇ ਆ ਕੇ ਸਾਰਾ ਜਿਹੜਾ ਉਰੇ ਸਿਸਟਮ ਚੈੱਕ ਕੀਤਾ। ਜਿੱਥੇ ਜਿੱਥੇ ਅਫਸਰਾਂ ਦੀ ਘਾਟ ਹੈ, ਉਹ ਅਫਸਰਾਂ ਦੀ ਘਾਟ ਅਸੀਂ ਪੂਰੀ ਕਰ ਰਹੇ ਹਾਂ। ਮੈਡੀਕਲ ਆਫੀਸਰ ਉਰੇ ਤੈਨਾਤ ਕਰ ਦਿੱਤਾ ਗਿਆ। ਜਿਹੜੀ ਹੋਰ ਵੀ ਕਿਸੇ ਕਿਸਮ ਦੀ ਕੋਈ ਕਮੀ ਹੋਊਗੀ, ਅਸੀਂ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਇਹਨੂੰ ਕੰਪਲੀਟ ਕਰ ਦਿਆਂਗੇ, ਕੋਈ ਵੈਕੈਂਸੀ ਖਾਲੀ ਨਹੀਂ ਛੱਡਾਂਗੇ, ਨੰਬਰ 1। ਨੰਬਰ 2 ਗੱਲ ਇਹ ਹੈ ਕਿ ਜੇ ਕੋਈ ਨਸ਼ੇ ਦਾ ਸੌਦਾਗਰ ਫੜਿਆ ਜਾਊਗਾ, ਉਹਨੂੰ ਹੁਣ ਫਿਰ ਜੇਲ੍ਹ ਤੋਂ ਇਲਾਵਾ ਹੋਰ ਰੱਖਾਂਗੇ ਕਿੱਥੇ? ਇੱਕੋ ਹੀ ਤਰੀਕਾ ਨਾ ਕਿ ਉਹਨੂੰ ਸੁਧਾਰ ਘਰ 'ਚ ਪਹੁੰਚਾਉਣਾ ਨਾ, ਉਹਨਾਂ ਨੂੰ ਜੇਲ੍ਹਾਂ 'ਚ ਹੀ ਡੱਕ ਸਕਦੇ ਆ। ਜੇਲ੍ਹਾਂ ਤੋਂ ਇਲਾਵਾ ਹੋਰ ਕੋਈ ਇਹੋ ਜਿਹਾ ਪ੍ਰਾਵਧਾਨ ਨਹੀਂ ਜਿੱਥੇ, ਕਿਉਂਕਿ ਕਾਨੂੰਨ ਦੀ ਧਾਰਾ ਜੋ ਹੈ ਉਹ ਇਹੀ ਕਹਿੰਦੀ ਹੈ ਕਿ ਤੁਸੀਂ ਉਹਨਾਂ ਤੇ ਬਣਦਾ ਜੋ ਵੀ ਕਾਨੂੰਨਨ ਕਾਰਵਾਈ ਕਰਕੇ ਉਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਉਹਨਾਂ ਨੂੰ ਜੇਲ੍ਹਾਂ ਤੱਕ ਹੀ ਭੇਜਿਆ ਜਾਵੇ। ਹਾਂ, ਜਿੱਥੇ ਕਿਤੇ ਲੱਗਦਾ ਸਾਨੂੰ ਓਵਰ ਕਰਾਊਡਡ ਨੇ ਜੇਲ੍ਹਾਂ, ਉੱਥੋਂ ਅਸੀਂ ਜਿਹੜੀਆਂ ਜੇਲ੍ਹਾਂ ਦੇ ਵਿੱਚ ਕਰਾਊਡ ਘੱਟ ਹੈ, ਅਸੀਂ ਉਹਨਾਂ ਨੂੰ ਉੱਥੇ ਸ਼ਿਫਟ ਕਰ ਰਹੇ ਹਾਂ ਜੀ। ਉਹਦਾ ਜਿਹੜਾ ਡੇਟਾ ਅਸੀਂ ਜਦੋਂ ਡਿਪਟੀ ਕਮਿਸ਼ਨਰ ਸਾਹਿਬ ਤੁਹਾਨੂੰ ਸਾਡੇ ਇਹਦਾ ਸਾਰਾ ਡੇਟਾ ਪ੍ਰੋਵਾਈਡ ਕਰ ਦੇਣਗੇ ਕਿ ਕਿਹੜੀ ਕਿਹੜੀ ਜਗ੍ਹਾ ਤੇ ਕਿਹਨਾਂ ਕਿਹਨਾਂ ਦੇ ਨਸ਼ੇ ਤਸਕਰਾਂ ਦੇ ਉੱਤੇ ਇਹ ਜਾਣੀ ਕਿ ਬਲਡੋਜ਼ਰ ਇਹ ਚੱਲਿਆ, ਇਹਦੀ ਅਸੀਂ ਜਦੋਂ ਪ੍ਰੈਸ ਰਿਲੀਜ਼ ਕਰਾਂਗੇ ਉਹਦੇ 'ਚ ਡੇਟਾ ਤੁਹਾਨੂੰ ਪ੍ਰੋਵਾਈਡ ਕਰਾ ਦਿਆਂਗੇ। ਯਕੀਨ ਜਾਣਿਓ, ਪਿਛਲੇ 15 ਸਾਲਾਂ ਤੋਂ ਕਿਸੇ ਨੇ ਵੀ ਪੁਲਿਸ ਦੇ ਵਿੱਚ ਭਰਤੀ ਨਹੀਂ ਸੀ ਕੀਤੀ। ਇਹ ਪਹਿਲੀ ਵਾਰ ਹੋਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਜਿਹੜੀ ਪੁਲਿਸ ਦੀ ਅਸੀਂ ਰੈਗੂਲਰ ਭਰਤੀ ਕਰ ਰਹੇ ਹਾਂ। ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਪਿੱਛੇ ਜਿਹੇ ਨੂੰ ਜਿੱਥੇ ਪੁਲਿਸ ਦੀ ਭਰਤੀ ਕੀਤੀ, ਸਾਰੇ ਡਿਪਾਰਟਮੈਂਟ ਦੀ ਭਰਤੀ ਕੀਤੀ, ਹੁਣ ਅਸੀਂ ਪ੍ਰੋਮਿਸ ਕੀਤਾ ਕਿ ਅਸੀਂ 10,000 ਪੁਲਿਸ ਮੁਲਾਜ਼ਮ ਹੈ ਜਿਹੜੇ ਉਹ ਪੁਲਿਸ ਡਿਪਾਰਟਮੈਂਟ ਦੇ ਵਿੱਚ ਭਰਤੀ ਕਰ ਰਹੇ ਹਾਂ। ਔਰ ਜਿੱਥੇ ਕਿਤੇ ਸਾਡੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਸ਼ਾਰਟਫਾਲ ਹੋਊਗੀ, ਅਸੀਂ ਉਹਨੂੰ ਪੂਰਾ ਕਰਾਂਗੇ। ਔਰ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਦਿਲੋਂ ਸਮਝਦੇ ਹਾਂ ਕਿ ਕਿਹੜੇ ਕਿਹੜੇ ਡਿਪਾਰਟਮੈਂਟ 'ਚ ਕਿਹੜੀ ਚੀਜ਼ ਦੀ ਕਮੀ ਆ, ਅਸੀਂ ਉਹ ਪੂਰੀ ਕਰਨ ਲਈ ਵਚਨਬੱਧ ਹਾਂ। ਮੈਂ ਤੁਹਾਨੂੰ ਅੱਜ ਇੱਕ ਔਥੈਂਟਿਕ ਡੇਟਾ ਉਰੋਂ ਇੱਕ ਹੋਰ ਦੇ ਕੇ ਜਾਨਾ। ਭਾਰਤ ਦੀਆਂ 28 ਸਟੇਟਾਂ ਚੋਂ, 8 ਯੂਨੀਅਨ ਟੈਰੀਟਰੀਆਂ ਚੋਂ ਸਭ ਤੋਂ ਵੱਧ ਕਨਵਿਕਸ਼ਨ ਰੇਟ ਹੈ ਜਿਹੜਾ ਉਹ ਪੰਜਾਬ ਦਾ ਹੈ। ਔਰ ਤੁਸੀਂ ਨਾਲ ਲੱਗਦੇ ਸੂਬਿਆਂ ਦਾ ਦੇਖੋ, ਕਿਸੇ ਦਾ 10% ਹੈ, ਕਿਸੇ ਦਾ 15% ਹੈ। ਕੱਲਮ ਕੱਲਾ ਇੱਕ ਪੰਜਾਬ ਸੂਬਾ ਹੈ ਜਿਹਦੇ ਕਨਵਿਕਸ਼ਨ ਰੇਟ 90% ਤੋਂ।